ਚੀਜ਼ਾਂ ਤੁਸੀਂ ਦੇਖ ਸਕਦੇ ਹੋ।
ਉਹ ਖੁਰਲੀ ਦੇ ਵਛੇਰੇ ਆ ਸਾਰੇ ਦੇ ਸਾਰੇ, ਉਹ ਸਾਰੇ ਦੇ ਸਾਰੇ ਇਹ ਦੇਸ਼ ਵੇਚਣ ਤੇ ਲੱਗੇ ਹੋਏ ਆ। ਇਸ ਕਰਕੇ ਭਰਾਵੋ।
ਜੀ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਸੰਦੀਪ ਕੌਰ ਹੈ ਜੀ।
ਹਾਂ ਸੰਦੀਪ ਕੌਰ ਜੀ, ਅੱਜ ਸਪੀਕਰ ਸਾਹਿਬ ਦੀ ਕੋਠੀ ਅੱਗੇ ਧਰਨਾ ਦਿੱਤਾ ਜਾ ਰਿਹਾ, ਇਹਦਾ ਕੀ ਕਾਰਨ ਹੈ ਔਰ ਤੁਹਾਡੀਆਂ ਕੀ ਕੀ ਮੰਗਾਂ ਨੇ?
ਸਰ, ਸਾਡੀਆਂ ਮੰਗਾਂ ਮਤਲਬ ਕਿ ਅਸੀਂ ਪਹਿਲਾਂ ਵੀ 10 ਤਰੀਕ ਨੂੰ ਮੰਗ ਪੱਤਰ ਦੇ ਕੇ ਗਏ ਆ ਸਾਹਿਬ ਕੁਲਤਾਰ ਸਿੰਘ ਸੰਧਵਾਂ ਨੂੰ, ਤੇ ਅੱਜ ਉਸੇ ਮਤਲਬ ਕਿ ਜਿਹੜੀਆਂ ਜੋ ਸਾਡੀਆਂ ਮੰਗਾਂ ਸੀਗੀਆਂ ਸਾਡੇ ਪਹਿਲਾਂ ਮੰਗ ਪੱਤਰ ਦੇ ਵਿੱਚ, ਉਹਨਾਂ ਮੰਗਾਂ ਤੇ ਹੀ ਅਸੀਂ ਅੱਜ ਫੇਰ ਇਹਨਾਂ ਦੇ ਦਰ ਦੇ ਮੂਹਰੇ ਝੰਡੇ ਗੱਡ ਕੇ ਬੈਠੇ ਆ ਜੀ। ਤੇ ਇਦੋਂ 2.5 ਸਾਲ ਪਹਿਲਾਂ ਇਹਨਾਂ ਨੇ ਸਾਡੇ ਨਾਲ ਵਾਅਦੇ ਕੀਤੇ ਸੀ ਵੋਟਾਂ ਲੈਣ ਮੌਕੇ, ਕਹਿੰਦੇ ਸੀ ਵੀ ਤੁਹਾਨੂੰ ਜਿੰਨੀਆਂ ਵੀ ਸਾਡੇ ਚੋਣ ਗਰੰਟੀਆਂ ਇਹਨਾਂ ਨੇ ਗਰੰਟੀ ਕੀਤੀ ਸੀ, ਉਹ ਅੱਜ ਤੱਕ ਇੱਕ ਵੀ ਗਰੰਟੀ ਇਹਨਾਂ ਨੇ ਪੂਰੀ ਨਹੀਂ ਕੀਤੀ। ਸਾਡੇ ਨਾਲ ਔਰਤਾਂ ਨਾਲ 1000 ਰੁਪਈਆ ਵਾਅਦਾ ਕੀਤਾ ਸੀ, ਉਹ ਨਹੀਂ ਸਾਨੂੰ ਹਲੇ ਤੱਕ ਮਿਲਿਆ। ਜੇ ਸਾਨੂੰ ਮਤਲਬ ਕਿ ਪਲਾਟਾਂ ਦੇ ਵਿੱਚ ਹੋਇਆ ਸੀ ਅਸੀਂ, ਉਹ ਨਹੀਂ ਹਜੇ ਤੱਕ ਸਾਨੂੰ ਪਲਾਟਾਂ ਦਾ ਕੋਈ ਨਹੀਂ ਮਤਲਬ ਕਿ ਉਹ ਕੀਤਾ ਵੀ ਹੱਕ ਦਿੱਤਾ। ਤੇ ਨਾ ਹੀ ਤਾਂ ਮਤਲਬ ਕਿ ਜੇ ਮਾਈਕਰੋ ਫਾਈਨੈਂਸ ਕੰਪਨੀਆਂ ਦੇ ਸੀਗੇ ਸਾਡੇ, ਮਤਲਬ ਕਿ ਅਸੀਂ ਉਹ ਮੰਗ ਪੱਤਰ ਵਿੱਚ ਸਾਡੇ ਇਹ ਸਾਰੀਆਂ ਮੰਗਾਂ ਵੀ ਅਸੀਂ ਜਿਹੜੇ ਫਾਈਨੈਂਸ ਕੰਪਨੀਆਂ ਦੇ ਕਰਜ਼ੇ ਆ ਸਾਡੇ ਉਹ ਮਾਫ ਕੀਤੇ ਜਾਣ, ਸਾਨੂੰ 5-5 ਮਰਲੇ ਦੇ ਪਲਾਟ ਦਿੱਤੇ ਜਾਣ। ਸਾਡੇ ਜਿਹੜੇ ਇਹਨਾਂ ਨੇ 2500 ਰੁਪਈਆ ਵਾਅਦਾ ਕੀਤਾ ਸੀ ਪੈਨਸ਼ਨ ਦਾ, ਸਾਨੂੰ ਉਹ ਨਹੀਂ ਹਲੇ ਤੱਕ ਲਾਗੂ ਕੀਤਾ ਇਹਨਾਂ ਨੇ। ਮਤਲਬ ਕਿ ਇਹਨਾਂ ਨੇ ਹਜੇ ਤੱਕ ਕੁਛ ਨਹੀਂ ਕੀਤਾ ਢਾਈਆਂ ਸਾਲਾਂ ਵਿੱਚ।
ਹੁਣ ਕਦੋਂ ਤੱਕ ਜੇ ਮੰਨ ਲਓ ਇਹ ਤੁਹਾਡੀਆਂ ਕੋਈ ਹੱਲ ਨਹੀਂ ਹੁੰਦਾ, ਫਿਰ ਅੱਗੇ ਅੱਗੇ ਜਾ ਕੇ?
ਸਰ, ਸਾਡੇ ਧਰਨੇ ਇਦਾਂ ਹੀ ਜਾਰੀ ਰਹਿਣਗੇ ਜੀ, ਕਿਉਂਕਿ ਜਿੰਨਾ ਚਿਰ ਇਹ ਸਾਡੇ ਵਾਅਦੇ ਪੂਰੇ ਨਹੀਂ ਕਰਦੇ, ਉਨਾ ਟਾਈਮ ਅਸੀਂ ਆਏਂ ਝੰਡੇ 'ਚ ਡੰਡਾ ਪਾ ਕੇ ਹੀ ਰੱਖਾਂਗੇ।
ਇਹ ਜੀ ਅਸੀਂ ਪੰਜਾਬ ਖੇਤ ਮਜ਼ਦੂਰ ਯੂਨੀਅਨ ਵੱਲੋਂ ਅੱਜ ਚਾਰ ਮੰਤਰੀਆਂ ਦੇ ਘਰਾਂ ਅੱਗੇ ਧਰਨੇ ਲਾ ਰਹੇ ਹਾਂ। ਇੱਧਰ ਫਰੀਦਕੋਟ 'ਚ ਸਪੀਕਰ ਕੁਲਤਾਰ ਸਿੰਘ ਸੰਧਵਾਂ ਦੇ ਘਰ ਅੱਗੇ ਆ। ਇਸ ਕਰਕੇ ਮੰਗਾਂ ਇਹ ਆ ਜੀ ਕਿ ਪੰਜਾਬ ਸਰਕਾਰ ਨੇ ਮਜ਼ਦੂਰਾਂ ਨਾਲ, ਕਿਸਾਨਾਂ ਨਾਲ, ਮੁਲਾਜ਼ਮਾਂ ਨਾਲ, ਨੌਜਵਾਨਾਂ ਨਾਲ, ਸਾਰਿਆਂ ਨਾਲ ਹੀ ਵਾਅਦੇ ਕੀਤੇ ਸੀਗੇ, ਜਿਹਦੇ ਚੋਂ ਇਹ ਹੈ ਕਿ ਔਰਤਾਂ ਨਾਲ ਵਾਅਦਾ ਕੀਤਾ ਸੀ ਕਿ 1000 ਰੁਪਇਆ ਦੇਵਾਂਗੇ। ਇਸੇ ਤਰ੍ਹਾਂ ਮਜ਼ਦੂਰਾਂ ਦਾ ਰੁਜ਼ਗਾਰ ਦੇਣ ਦਾ ਵਾਅਦਾ ਕੀਤਾ ਸੀ। ਇਸੇ ਤਰ੍ਹਾਂ ਇਹ ਵਾਅਦਾ ਕੀਤਾ ਸੀ ਕਿ ਘੱਟੋ ਘੱਟ ਮਤਲਬ 4 ਹਫ਼ਤਿਆਂ ਦੇ ਵਿੱਚ ਅਸੀਂ ਜਿਹੜਾ ਨਸ਼ਾ ਹੈ ਉਹ ਬਿਲਕੁਲ ਬੰਦ ਕਰ ਦਾਂਗੇ। ਪਿਛਲੀ 15 ਅਗਸਤ ਵੇਲੇ ਇਹ ਕਹਿ ਗਿਆ ਵੀ ਅਸੀਂ ਅਗਲੀ 15 ਅਗਸਤ ਤੱਕ ਅਸੀਂ ਬੰਦ ਕਰ ਦਾਂਗੇ। ਜਾਣੀ ਇਸੇ ਤਰ੍ਹਾਂ ਮਜ਼ਦੂਰਾਂ ਨੂੰ ਪਲਾਟਾਂ ਦੀ ਗੱਲ ਕਰੀ, ਜਿਹੜੇ ਕੱਚੇ ਪਲਾਟ ਆ ਉਹਨਾਂ ਤੇ ਕਬਜ਼ੇ ਦੇ ਦਾਂਗੇ। ਸਾਡੇ ਨਾਲ ਜਿੰਨੀਆਂ ਮੀਟਿੰਗਾਂ ਹੋਈਆਂ, ਉਹਦੇ ਵਿੱਚ ਇਹ ਬਾਰ-ਬਾਰ ਵੀ ਅਸੀਂ ਮਤਲਬ ਲਗਾਤਾਰ ਇਜਲਾਸ ਕਰ ਰਹੇ ਹਾਂ। ਇਜਲਾਸ ਦੇ ਵਿੱਚ ਅਸੀਂ ਮਜ਼ਦੂਰਾਂ ਨੂੰ ਬੇਘਰਿਆਂ ਨੂੰ ਪਲਾਟ ਦੇਵਾਂਗੇ। ਜਾਣੀ ਇਹ ਕੁੱਲ ਗੱਲਾਂ, ਇਹ ਤੋਂ ਬਿਨਾਂ ਜਾਣੀ ਕਰਜ਼ਾ ਜਿਹੜਾ ਚੜ੍ਹਿਆ ਹੋਇਆ ਮਜ਼ਦੂਰਾਂ ਸਿਰ, ਉਹ ਕਰਜ਼ੇ ਦੇ ਜਾਲ ਦੇ ਵਿੱਚੋਂ ਨਿਕਲਣਾ ਬਹੁਤ ਮੁਸ਼ਕਲ ਹੋਇਆ ਵਾ ਮਜ਼ਦੂਰਾਂ ਦਾ। ਜਾਣੀ ਮਜ਼ਦੂਰ ਔਰਤਾਂ 7-7, 8-8 ਕੰਪਨੀਆਂ ਤੋਂ ਕਰਜ਼ਾ ਲਈ ਬੈਠੀਆਂ, ਜਿਹੜਾ ਜਾਣੀ ਉਹ ਇਕੱਲਾ ਉਹਨਾਂ ਦਾ ਕਰਜ਼ਾ ਹੀ ਲਾਹ ਰਹੀਆਂ, ਜਾਣੀ ਆਪਦਾ ਖਾਣ ਪੀਣ ਦਾ, ਘਰ-ਬਾਰ ਦਾ, ਹੋਰ ਸਾਰਾ ਕੁਝ, ਜਾਣੀ ਉਹ ਮੱਕੜੀ ਦੇ ਜਾਲ ਵਾਂਗੂ ਉਹਦੇ ਵਿੱਚ ਹੀ ਫਸੀਆਂ ਹੋਈਆਂ। ਇਸ ਕਰਕੇ ਮਜ਼ਦੂਰਾਂ ਦੀਆਂ ਕੁੱਲ ਮੰਗਾਂ ਵਾਸਤੇ ਸਾਡਾ ਹੈਗਾ ਵੀ ਆਹ ਮੰਗਾਂ ਹੱਲ ਕਰੋ, ਪਰ ਪੰਜਾਬ ਸਰਕਾਰ ਐਡੀ ਢੀਠ ਆ ਕਿ ਅੱਠ ਮੀਟਿੰਗਾਂ ਹੋ ਗਈਆਂ, ਅੱਠ ਮੀਟਿੰਗਾਂ ਦੇ ਵਿੱਚ ਇੱਕ ਵਾਰੀ ਵੀ ਭਗਵੰਤ ਮਾਨ ਮਜ਼ਦੂਰਾਂ ਦੀ ਮੀਟਿੰਗ 'ਚ ਕਦੇ ਹਾਜ਼ਰ ਨਹੀਂ ਹੋਇਆਗਾ ਤੇ ਕੋਈ ਵੀ ਮਸਲਾ ਅਜੇ ਤੱਕ ਹੱਲ ਨਹੀਂ ਹੋਇਆ। ਇਦੋਂ ਬਿਨਾਂ ਸਮਾਂ ਸਮਗਲਰਾਂ ਦੀ ਜਿਹੜੀ ਗਿਣਤੀ ਵੱਧਦੀ ਜਾ ਰਹੀ ਆ, ਜਿਹੜੇ ਨੌਜਵਾਨ ਮੁੰਡੇ ਹੈਗੇ ਆ, ਕੁੜੀਆਂ ਹੈਗੀਆਂ ਕਿੰਨੀਆਂ ਸੋਸ਼ਲ ਮੀਡੀਆ ਦੇ ਉੱਤੇ ਜਾਣੀ ਕੁੜੀਆਂ ਨਸ਼ੇ 'ਚ ਗ੍ਰਸਤ ਹੋ ਰਹੀਆਂ, ਜਾਣੀ ਨੌਜਵਾਨਾਂ ਦੇ ਹੱਥਾਂ 'ਚੋਂ ਸਰਿੰਜਾਂ ਨਹੀਂ ਨਿਕਲ ਰਹੀਆਂ ਬਾਹਾਂ 'ਚੋਂ, ਜਾਣੀ ਇਹ ਹਾਲਤ ਬਣੀ ਹੋਈ ਹੈ। ਇਦੋਂ ਬਿਨਾਂ ਜਾਣੀ ਭਗਵੰਤ ਮਾਨ ਸਰਕਾਰ ਨੇ ਨਵਾਂ ਫਰਮਾਨ ਚਾੜਤਾ। ਇਸ ਵਾਰ ਹਜ਼ਾਰਾਂ ਨੌਜਵਾਨ ਜਿਹੜੇ ਐਸਸੀ ਬੱਚੇ ਹੈਗੇ ਆ, ਉਹ ਕਾਲਜਾਂ 'ਚ ਦਾਖਲਾ ਨਹੀਂ ਲੈ ਸਕੇ, ਕਿਉਂਕਿ ਇਹਨਾਂ ਨੇ ਪੀਟੀਏ ਫੰਡ ਦੀ ਜਿਹੜੀ ਬੇਲੋੜੀ ਸ਼ਰਤ ਉਹ ਮੜਤੀ ਤੇ ਪੀਟੀਏ ਫੰਡ ਲੱਗਣ ਨਾਲ ਜਾਣੀ ਜਿੰਨੀ ਉਹ ਫੀਸ ਉਹਨਾਂ ਨੇ ਵਧਾਤੀ, ਉਹ ਫੀਸ ਮਜ਼ਦੂਰਾਂ ਤੋਂ ਨਹੀਂ ਭਰੀ ਜਾ ਸਕੀ। ਇਸ ਕਰਕੇ ਹਜ਼ਾਰਾਂ ਮਜ਼ਦੂਰ ਆ ਜਿਹੜੇ ਉਹ ਵਾਂਝੇ ਰਹਿ ਗਏ। ਦੇਖੋ ਜੀ, ਅੱਜ ਇਹ ਸਿਰਫ ਇੱਕ ਦਿਨ ਦਾ ਧਰਨਾ ਅਸੀਂ ਸਵੇਰ ਮਤਲਬ 11 ਕੁ ਵਜੇ ਲਾਇਆ ਤੇ 3 ਕੁ ਵਜੇ ਤੱਕ ਧਰਨਾ ਚੱਲਣਾ ਹੈ। ਇੱਕ ਦਿਨ ਦਾ ਹੀ ਧਰਨਾ ਹੈ ਇਹ। ਆਉਣ ਵਾਲੇ ਦਿਨਾਂ 'ਚ ਅਸੀਂ ਸੂਬਾ ਕਮੇਟੀ 'ਚ ਵਿਚਾਰ ਕੇ ਦੇਖਾਂਗੇ, ਇਹ ਚੂੜੀ ਹੋਰ ਟਾਈਟ ਕਰਾਂਗੇ।